ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਪਿਆਰੀ ਸੰਗਤ ਜੀਓ, ਅੱਜ ਅਸੀਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਪਾਵਨ ਬਾਣੀ ਬਚਿੱਤਰ ਨਾਟਕ ਭਾਗ ਛੇਵਾਂ, ਪਾਵਨ ਬਾਣੀ ਵਿੱਚੋਂ ਅਸੀਂ ਕੁਝ ਸ਼ਬਦ ਲੈ ਰਹੇ ਹਾਂ। ਕੁਝ ਸ਼ਬਦਾਂ ਤੇ ਵਿਚਾਰ ਕਰਾਂਗੇ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਸਾਨੂੰ ਵਹਿਮਾਂ ਭਰਮਾਂ ਵਿੱਚੋਂ ਜੋ ਅਸੀਂ ਫਸੇ ਹੋਏ ਹਾਂ, ਕੁਝ ਸ਼ਬਦਾਂ ਦੇ ਵਿੱਚੋਂ ਸਾਨੂੰ ਵਹਿਮਾਂ ਭਰਮਾਂ ਚੋਂ ਕੱਢਣ ਦੀ ਕੋਸ਼ਿਸ਼ ਕਰਨਗੇ। ਤੋ ਅਸੀਂ ਉਹਨਾਂ ਦੀ ਬਾਣੀ ਤੋਂ ਸਮਝਦੇ ਹਾਂ, ਪਹਿਲਾਂ ਬਾਣੀ ਪੜ੍ਹ ਕੇ ਫਿਰ ਵਿਚਾਰ ਕਰਦੇ ਹਾਂ। ਆਓ ਬਾਣੀ ਪਹਿਲਾਂ ਉਹਨਾਂ ਦੀ ਪੜ੍ਹਦੇ ਹਾਂ। ਜੋ ਹਮਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮਹਿ ਪਰਹੈ। ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨਾ ਰੰਚ ਪਛਾਨੋ। ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸ਼ਾ। ਜੋ ਪ੍ਰਭ ਜਗਤ ਕਹਾ ਸੋ ਕਹਿ ਹੋਂ, ਮਿਰਤ ਲੋਕ ਤੇ ਮੋਨ ਨਾ ਰਹਿ ਹੋਂ। ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਇਸ ਪਾਵਨ ਬਾਣੀ ਵਿੱਚੋਂ ਬਚਿੱਤਰ ਨਾਟਕ ਭਾਗ ਛੇਵਾਂ ਦੇ ਸ਼ਬਦ ਦੇ ਵਿੱਚ ਸਾਨੂੰ ਸਮਝਾ ਰਹੇ ਹਨ। ਬਹੁਤ ਵੱਡਾ ਉਪਦੇਸ਼ ਦਿੱਤਾ ਹੈ, ਬਹੁਤ ਸਮਝਣ ਵਾਲੀ ਗੱਲ ਹੈ ਸੰਗਤ ਜੀ। ਕਹਿੰਦੇ ਹਨ, ਜੋ ਹਮਕੋ ਪਰਮੇਸ਼ਰ ਉਚਰੈ ਹੈ, ਜੋ ਹਮਕੋ ਪਰਮੇਸ਼ਰ ਉਚਰੈ ਹੈ, ਤੇ ਸਭ ਨਰਕ ਕੁੰਡ ਮੈਂ ਪਰਹੈ। ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਕਿ ਜੋ ਹਮਕੋ ਪਰਮੇਸ਼ਰ ਉਚਰੈ, ਜੋ ਮੈਨੂੰ ਪਰਮੇਸ਼ਰ ਕਹੇਗਾ, ਜੋ ਜੀਵ ਮੈਨੂੰ ਪਰਮੇਸ਼ਰ ਕਹੇਗਾ, ਮੈਂ ਪਰਮੇਸ਼ਰ ਨਹੀਂ ਹਾਂ। ਉਹਨਾਂ ਦਾ ਮਤਲਬ ਇਹ ਹੈ ਕਹਿਣ ਦਾ ਕਿ ਮੈਂ ਪਰਮੇਸ਼ਰ ਨਹੀਂ ਹਾਂ, ਮੈਂ ਉਹਦਾ ਦਾਸ ਹਾਂ।
ਪਰ ਜੋ ਮੈਨੂੰ ਪਰਮੇਸ਼ਰ ਕਹੇਗਾ ਤੇ ਸਭ ਨਰਕ ਕੁੰਡ ਮੇ ਪਰਹਿ। ਉਹ ਸਾਰੇ ਜੋ ਜੋ ਮੈਨੂੰ ਕਹਿਣਗੇ, ਜੋ ਮੈਨੂੰ ਪਰਮੇਸ਼ਰ ਸਮਝਣਗੇ ਜਾਂ ਪਰਮੇਸ਼ਰ ਕਹਿਣਗੇ, ਉਹ ਸਾਰੇ ਨਰਕ ਕੁੰਡ ਮੈਂ ਪਰਹਿ। ਨਰਕ ਕੁੰਡ ਮੈਂ ਪਰਹਿ ਉਹਨਾਂ ਨੇ ਕਿਹਾ ਹੈ। ਸਾਨੂੰ ਬਹੁਤ ਵੱਡਾ ਉਪਦੇਸ਼ ਦਿੱਤਾ ਹੈ, ਕਿਉਂਕਿ ਸਾਡੇ ਮਨਾਂ ਦੇ ਵਿੱਚ ਪੂਰੀ ਇਹ ਘਰ ਕੀਤੀ ਹੋਈ ਗੱਲ ਹੈ, ਸਮਾਈ ਹੋਈ ਗੱਲ ਹੈ ਕਿ ਅਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਅਸੀਂ ਇਹ ਸ਼ਬਦ ਵਰਤਨੇ ਹਾਂ ਗੁਰੂਆਂ ਦੇ ਉੱਤੇ। ਅਸਲ ਵਿੱਚ ਜੋ ਵੀ ਇਹ ਸੰਸਾਰ ਦੇ ਵਿੱਚ ਆਉਂਦਾ ਹੈ, ਜੋ ਜੀਵ ਇੱਥੇ ਜਨਮ ਲੈਂਦਾ ਹੈ, ਪਰਮੇਸ਼ਰ ਦਾ ਭੇਜਿਆ ਹੋਇਆ ਆਉਂਦਾ ਹੈ, ਉਹ ਜੀਵ ਆਤਮਾ ਕਿਸੇ ਕਾਰਨ ਆਉਂਦੀ ਹੈ। ਕੁਝ ਕਾਰਨ ਹੁੰਦੇ ਹਨ ਜਿਸ ਕਾਰਨ ਕਰਕੇ ਪਰਮੇਸ਼ਰ ਜੀਵ ਨੂੰ ਇੱਥੇ ਭੇਜਦੇ ਹਨ। ਉਹਨਾਂ ਨੇ ਜੋ ਇਹ ਉਹਨਾਂ ਦੀ ਉਹੀ ਜਾਣਦੇ ਹਨ। ਜਿਵੇਂ gurbani 'ਚ ਹੈ ਕਿ ਪਿਤਾ ਕਾ ਜਨਮ ਕੈ ਜਾਣੇ ਪੂਤ। ਇਹਦਾ ਮਤਲਬ ਜਨਮ ਦੇ ਉੱਤੇ ਹੀ ਬਿਲਕੁਲ ਨਹੀਂ ਹੈ ਕਿ ਪਿਤਾ ਕਾ ਜਨਮ ਕੈ ਜਾਣੇ ਪੂਤ। ਪਿਤਾ ਦੀ ਕੋਈ ਵੀ ਗੱਲ ਅਸੀਂ ਕੀ ਸਮਝ ਸਕਦੇ ਹਾਂ? ਸਾਨੂੰ ਕੀ ਪਤਾ ਉਹ ਕਿਸ ਤਰ੍ਹਾਂ ਉਹ ਖੇਡ ਨੂੰ ਖਿਡਾ ਰਹੇ ਹਨ, ਉਹ ਕੀ ਕਰ ਰਹੇ ਹਨ। ਪਰਮੇਸ਼ਰ ਦੀ ਪਰਮੇਸ਼ਰ ਹੀ ਜਾਣਦਾ ਹੈ। ਇਹ ਜੋ ਰਚਨਾ ਉਹਨਾਂ ਨੇ ਬਣਾਈ ਹੋਈ ਹੈ, ਇਸ ਖੇਡ ਨੂੰ ਉਹ ਆਪ ਹੀ ਜਾਣਦੇ ਹਨ। ਉਸ ਨੂੰ ਕੋਈ ਇਹ ਜੋ ਅਕਥ ਕਥਾ ਹੈ, ਇਸੇ ਕਰਕੇ ਅਕਥ ਹੈ। ਅਕਥ ਤਾਂ ਹੀ ਹੈ ਕਿ ਕਥੀ ਨਹੀਂ ਜਾ ਸਕਦੀ। ਕਥੀ ਇਸੇ ਕਰਕੇ ਨਹੀਂ ਜਾ ਸਕਦੀ ਕਿ ਪਿਤਾ ਕਾ ਜਨਮ ਕੇ ਜਾਣੇ ਪੂਤ। ਅਸੀਂ ਸਾਰੇ ਕੁਝ ਨਹੀਂ ਜਾਣ ਸਕਦੇ। ਜੋ ਕਹਿੰਦੇ ਹਨ ਜਾਣਦੇ ਹਾਂ, ਉਹ ਵੀ ਨਹੀਂ ਜਾਣਦੇ। ਬਸ ਉਹ ਕਹਿੰਦੇ ਹਨ, ਕਿਉਂਕਿ gurbani ਕਹਿੰਦੀ ਹੈ ਪਿਤਾ ਕਾ ਜਨਮ ਕੇ ਜਾਣੇ ਪੂਤ। ਉਹਨਾਂ ਨੇ ਆਪ ਕਹਿ ਦਿੱਤਾ ਹੈ ਇਹ ਗੱਲ। ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਹਨ ਕਿ ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੇ ਪਰੈ। ਭਾਈ, ਮੈਨੂੰ ਪਰਮੇਸ਼ਰ ਨਾ ਸਮਝਿਓ, ਮੈਂ ਉਹਦਾ ਭੇਜਿਆ ਹੋਇਆ ਦਾਸ ਆਇਆ ਹਾਂ। ਜੋ ਮੈਨੂੰ ਹੁਕਮ ਮਿਲਿਆ ਹੈ, ਮੈਂ ਉਸ ਹੁਕਮ ਦੇ ਮੁਤਾਬਕ ਇਸ ਸੰਸਾਰ ਤੇ ਆਇਆ ਹਾਂ। ਜੋ ਜੋ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ, ਮੈਂ ਉਹ ਡਿਊਟੀ ਨੂੰ ਭੁਗਤਾਉਣ ਵਾਸਤੇ ਆਇਆ ਹਾਂ। ਅੱਗੇ ਦੱਸਣਗੇ ਆਪਣੀ ਬਾਣੀ ਵਿੱਚ। ਤੋ ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਕ ਜਗ੍ਹਾ ਆਪਣੀ ਬਾਣੀ ਵਿੱਚ ਕਹਿੰਦੇ ਹਨ ਕਿ ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਉਹਨਾਂ ਨੇ ਖੁੱਲ੍ਹ ਕੇ ਕਿਹਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਖੁੱਲ੍ਹ ਕੇ ਦਸਮ ਗ੍ਰੰਥ ਦੇ ਵਿੱਚ ਇਹ ਗੱਲ ਕੀਤੀ ਹੋਈ ਹੈ, ਬਹੁਤ ਖੁੱਲ੍ਹ ਕੇ। ਆਦ ਗ੍ਰੰਥ ਦੇ ਵਿੱਚ ਵੀ ਹੈ, ਆਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈ, ਲੇਕਿਨ ਦਸਮ ਗ੍ਰੰਥ ਦੇ ਵਿੱਚ ਵੀ ਵੇਖੋ ਕਹਿੰਦੇ ਹਨ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਵੇਖੋ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਵੀ ਨਹੀਂ ਕਿਹਾ, ਲੇਕਿਨ ਅਸੀਂ ਸਮਝਦੇ ਹਾਂ ਨਾ, ਕਿ ਗੁਰੂ ਗੋਬਿੰਦ ਸਿੰਘ ਜੀ ਦੇ guru ਗੁਰੂ ਤੇਗ ਬਹਾਦਰ ਸਾਹਿਬ ਹੀ ਹਨ, ਚਾਹੇ ਉਹ ਪਿਤਾ ਵੀ ਹਨ ਔਰ ਉਹਨਾਂ ਦੇ guru ਵੀ ਸਨ। ਲੇਕਿਨ ਕੀ ਕਹਿ ਰਹੇ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ? ਸਾਨੂੰ ਕੀ ਦੱਸ ਰਹੇ ਹਨ? Guru ਕਿਹਨੂੰ ਕੌਣ, guru ਕਿਹਨੂੰ ਕਿਹਾ ਹੈ ਉਹਨਾਂ ਨੇ? ਨਾ ਆਪਣੇ ਆਪ ਨੂੰ ਉਹਨਾਂ ਨੇ ਕਿਹਾ ਹੈ, ਪਰਮੇਸ਼ਰ ਕਹਿਣਾ ਹੈ, ਔਰ ਉਹਨਾਂ ਨੇ guru ਵੀ ਜਿਹਨੂੰ ਕਿਹਾ ਹੈ ਉਹ ਵੀ ਸਮਝ ਲਓ। ਕਹਿੰਦੇ ਆਦ ਅੰਤ, ਆਦ ਤੋਂ ਅੰਤ ਤੱਕ, ਜੋ ਏਕੈ ਅਵਤਾਰਾ, ਇੱਕੋ ਹੀ। ਉਹ ਕੌਣ ਹੈ? ਉਹ ਪਰਮੇਸ਼ਰ ਪ੍ਰਭੂ ਹੈ। ਸੋਈ guru ਸਮਝਿਓ ਹਮਾਰਾ, ਉਹੀ ਸਾਡਾ guru ਹੈ। ਇਸੇ ਕਰਕੇ ਸੰਗਤ ਜੀ, ਇਹ ਬਹੁਤ ਗੁੱਝੀਆਂ ਗੱਲਾਂ ਹਨ gurbani ਦੀਆਂ, ਜੋ ਕਿ ਵਿਚਾਰਨ ਵਾਲੀਆਂ ਸਨ, ਜੋ ਕਿ ਆਰਾਮ ਨਾਲ gurbani ਪੜ੍ਹ ਕੇ ਵਿਚਾਰਨ ਵਾਲੀਆਂ ਸਨ, ਫਿਰ ਸਮਝਣ ਵਾਲੀਆਂ ਸਨ, ਬੁੱਝਣ ਵਾਲੀਆਂ ਸਨ। ਬੁੱਝ ਕੇ ਜੋ ਉਹਨਾਂ ਵਿੱਚੋਂ ਸਾਨੂੰ ਤੱਤ ਮਿਲਣਾ ਸੀ, ਜੋ ਗਿਆਨ ਮਿਲਣਾ ਸੀ, ਉਹਨੂੰ ਗੁਰ ਕਿਹਾ ਸੀ। ਉਸ ਗਿਆਨ ਦਾ ਨਾਮ ਗੁਰ ਹੁੰਦਾ ਹੈ। ਸਤਿਗੁਰ ਉਸ ਨੂੰ ਕਿਹਾ ਜਾਂਦਾ ਸੀ ਜੋ ਅਸੀਂ ਉਹਦੇ ਵਿੱਚੋਂ ਬੁੱਝਿਆ, ਜੋ ਸਮਝੀ ਚੀਜ਼, ਜੋ ਤੱਤ ਕੱਢਿਆ, ਉਹ ਹੀ ਗਿਆਨ ਹੈ। ਉਹ ਗਿਆਨ ਜੋ ਹੈ ਉਹ ਸਾਡੇ ਦਿਮਾਗ 'ਚ ਨਹੀਂ ਵੜਦਾ, ਉਹ ਗਿਆਨ ਸਾਡੇ ਹਿਰਦੇ ਵਿੱਚ ਵੜ ਜਾਂਦਾ ਹੈ, ਇਹ ਨਹੀਂ ਨਿਕਲਦਾ ਫਿਰ। ਇਹ ਹੈ ਗਿਆਨ, ਸਤਿਗੁਰ ਗਿਆਨ, ਜਿਹਨੂੰ ਸਤਿਗੁਰ ਕਹਿੰਦੇ ਹਨ, ਸੱਚਾ ਗਿਆਨ ਇਹ ਹੈ। ਉਹ ਕਹਿ ਰਹੇ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਦ ਅੰਤ, ਜੋ ਆਦ ਤੋਂ ਅੰਤ ਤੱਕ ਹੈ, ਏਕੇ ਹੈ ਅਵਤਾਰਾ, ਇੱਕੋ ਹੀ ਹੈ ਜੋ ਅਵਤਾਰ ਪਰਮੇਸ਼ਰ ਹੈ, ਪ੍ਰਭੂ ਹੈ, ਸੋਈ guru ਸਮਝਿਓ ਹਮਾਰਾ। ਭਾਈ ਉਹੀ ਸਾਡਾ guru ਹੈ, ਉਹੀ ਹੈ ਸਾਡਾ guru, ਉਹ ਸਾਡਾ ਪਰਮੇਸ਼ਰ, ਮੈਂ ਤੇ ਦਾਸ ਹਾਂ। ਇਸੇ ਤਰ੍ਹਾਂ ਹੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਮਹਾਰਾਜ ਸਤਿਗੁਰੂ ਅਮਰਦਾਸ ਜੀ ਦੀ ਵੀ ਬਾਣੀ ਵਿੱਚ ਆਉਂਦਾ ਹੈ। ਆਪ ਕਹਿੰਦੇ ਹਨ ਕਿ ਸਦਾ ਸਦਾ ਸੋ ਸੇਵੀਐ ਜੋ ਸਭ ਮਹਿ ਰਹੈ ਸਮਾਏ, ਅਵਰ ਦੂਜਾ ਕਿਉ ਸੇਵੀਐ ਜੰਮੈ ਤੈ ਮਰ ਜਾਏ। ਗੁਰੂ ਅਮਰਦਾਸ ਜੀ ਕਹਿ ਰਹੇ ਆ, ਆਓ ਸਮਝਦੇ ਹਾਂ ਇਹ ਚੰਗੀ ਤਰ੍ਹਾਂ ਕੀ ਕਹਿ ਰਹੇ ਹਨ। ਕਹਿੰਦੇ ਸਦਾ ਸਦਾ ਸੋ ਸੇਵੀਏ, ਉਹਨੂੰ ਸਦਾ ਹੀ, ਉਹਨੂੰ ਹਰ ਟਾਈਮ ਉਹਨੂੰ ਸੇਵੀਏ ਜੋ ਸਭ ਮੈਂ ਰਹਿ ਸਮਾਏ, ਜਿਹੜਾ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ। ਉਹ ਕੌਣ ਹੈ? ਸਾਰੀ ਸ੍ਰਿਸ਼ਟੀ 'ਚ ਸਮਾਇਆ ਕੌਣ ਹੈ? ਪਰਮੇਸ਼ਰ। ਜੋ ਸਾਰੀ ਸ੍ਰਿਸ਼ਟੀ ਜਿੰਨੇ ਬਣਾਈ ਹੈ ਉਹੀ ਸਮਾਇਆ ਹੈ, ਹੋਰ ਨਹੀਂ ਕੋਈ ਸਮਾ ਸਕਦਾ। ਹੋਰ ਕਿਸ ਤਰ੍ਹਾਂ ਸਮਾਏਗਾ? ਕਿਸੇ ਦੀ ਸਮਰੱਥਾ ਨਹੀਂ ਹੈ। ਆਕਾਸ਼ ਤੋਂ ਪਤਾਲ ਤੱਕ ਜੋ ਦਿਸ ਰਿਹਾ ਹੈ, ਜੋ ਕਾਰਵਾਈ ਚੱਲ ਰਹੀ ਹੈ, ਸੂਰਜ, ਚੰਦਰਮਾ, ਤਾਰੇ, ਧਰਤੀ, ਆਕਾਸ਼, ਪਤਾਲ, ਹਵਾ, ਦਰਿਆ, ਨਦੀਆਂ, ਪਹਾੜ, ਇਹ ਜੋ ਸਿਸਟਮ ਨੂੰ ਚਲਾ ਰਿਹਾ ਹੈ ਉਹ ਪਰਮੇਸ਼ਰ ਹੈ। ਉਹਨੂੰ ਸਦਾ ਸਦਾ ਸੋ ਸੇਵੀਐ ਜੋ ਸਭ ਮੈਂ ਰਹੈ ਸਮਾਏ। ਅੱਗੇ ਕਹਿੰਦੇ ਅਵਰ ਦੂਜਾ ਕਿਉਂ ਸੇਵੀਐ, ਉਹਨੂੰ ਛੱਡ ਕੇ ਹੋਰ ਕਿਸੇ ਨੂੰ ਕਿਉਂ ਸੇਵੀਐ? ਜੰਮੈ ਤੈ ਮਰ ਜਾਏ, ਜੋ ਜੰਮਦਾ ਤੇ ਮਰਦਾ ਹੈ, ਸਿੱਧਾ ਸਪਸ਼ਟ ਕਰਤਾ ਗੁਰੂ ਅਮਰਦਾਸ ਜੀ ਨੇ। ਹੁਣ ਜੰਮਣ ਮਰਨ ਵਿੱਚ ਕੌਣ ਹੈ?
ਆਪਾਂ ਇਸ ਨੂੰ ਚੰਗੀ ਤਰ੍ਹਾਂ ਵਿਚਾਰਨਾ ਹੈ ਕਿ ਜੋ ਸੰਸਾਰ ਵਿੱਚ ਆਇਆ ਹੈ, ਕੀ ਉਹ ਸਦਾ ਜੋ ਇੱਥੇ ਰਿਹਾ ਹੈ ਕੋਈ? ਆਪ ਕਹਿ ਰਹੇ ਹਨ, ਅਵਰ ਦੂਜਾ ਕਿਉ ਸੇਵੀਐ ਜੰਮੈ ਤੈ ਮਰ ਜਾਏ। ਜੋ ਜੰਮਦਾ ਤੇ ਮਰਦਾ ਹੈ, ਉਹਦੇ ਵਿੱਚ ਆ ਗਏ ਨਾ ਸਾਰੇ ਸੰਗਤ ਜੀ, ਸਾਰੇ ਆ ਗਏ। ਸਤਿਗੁਰੂ ਵੀ ਆ ਗਏ, ਉਹ ਵੀ ਜੰਮੇ ਤੇ ਮਰੇ, ਜੋਤੀ ਜੋਤ ਸਮਾਏ। ਪਹਿਲਾਂ ਉਹਨਾਂ ਦਾ ਜਨਮ ਹੋਇਆ, ਫਿਰ ਉਹ ਚਲੇ ਗਏ। ਸਾਰਿਆਂ ਉੱਤੇ ਬਾਣੀ ਲਾਗੂ ਹੈ। ਇਸੇ ਕਰਕੇ ਉਹ ਕਹਿ ਰਹੇ ਹਨ, ਸਦਾ ਸਦਾ ਸੋ ਸੇਵੀਏ ਜੋ ਸਭ ਮੈਂ ਰਹੈ ਸਮਾਏ, ਅਵਰ ਦੂਜਾ ਕਿਉ ਸੇਵੀਐ ਜੰਮੈ ਤੈ ਮਰ ਜਾਏ। ਬੰਦ ਕੀਤਾ ਸਾਰਾ ਕੁਝ। ਜੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਾਂਗੇ ਤਾਂ ਅਸੀਂ ਉਹਨਾਂ ਦੇ ਲਾਇਕ ਪੁੱਤ ਬਣਾਂਗੇ। ਇਹ ਪਰਮੇਸ਼ਰ ਦੀ ਬਾਣੀ ਹੈ, ਪਰਮੇਸ਼ਰ ਨੇ ਲਿਖਵਾਈ ਹੈ। ਇਹ ਧੁਰ ਕੀ ਬਾਣੀ ਹੈ, ਪਰਮੇਸ਼ਰ ਦੀ ਆਪਣੀ ਬਾਣੀ ਹੈ। ਧੁਰ ਕੀ ਬਾਣੀ ਲਿਖਵਾਈ ਹੈ ਸਤਿਗੁਰਾਂ ਦੇ ਕੋਲੋਂ, ਉਹਨੇ ਲਿਖਵਾਈ ਹੈ। ਤਾਂ ਦੇਖ ਲਓ ਕੀ ਕਹਿ ਰਹੇ ਹਨ ਆ ਉਹ ਪਰਮੇਸ਼ਰ ਆਪ ਹੀ ਕਹਿ ਰਹੇ ਹਨ, ਅਵਰ ਦੂਜਾ ਕਿਉ ਸੇਵੀਐ। ਉਹੀ ਕਹਿ ਰਹੇ, ਲਿਖਾਉਣ ਵਾਲੇ ਤੇ ਉਹ ਹਨ ਪਿੱਛੋਂ। ਕਹਿੰਦੇ ਕਿਉਂ ਅਵਰ ਦੂਜਾ ਕਿਉ ਸੇਵੀਐ ਜੋ ਜੰਮੇ ਤੇ ਮਰ ਜਾਏ। ਕਿਉਂ ਉਹਨੂੰ ਸੇਵਣਾ, ਕਿਉਂ ਉਹਦੀ ਪੂਜਾ ਕਰਨੀ ਹੈ? ਇਸ ਕਰਕੇ ਅਸੀਂ ਸਮਝਣਾ ਹੈ gurbani ਨੂੰ। Gurbani ਨੂੰ ਅਸੀਂ ਸਮਝ ਨਹੀਂ ਪਾ ਰਹੇ, ਤਾਂ ਸਾਡੀ ਮੁਕਤੀ ਨਹੀਂ ਹੋ ਰਹੀ, ਤਾਂ 84 ਦਾ ਖਹਿੜਾ ਨਹੀਂ ਛੁੱਟ ਰਿਹਾ ਸਾਡਾ। ਅਸੀਂ 84 ਦੇ ਵਿੱਚ ਪਏ ਹੋਏ ਹਾਂ ਇਸੇ ਕਰਕੇ ਹੀ ਕਿ ਅਸੀਂ ਦਗੜ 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 ਕਰ ਰਹੇ ਹਾਂ ਬਸ। ਦਗੜ ਦਗੜ ਤੋਂ ਭਾਵ ਹੈ ਫਟਾਫਟ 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 ਬਾਣੀ ਨੂੰ ਪੜ੍ਹੀ ਜਾ ਰਹੇ ਹਾਂ, ਕਾਰਵਾਈ ਪਾ ਰਹੇ ਹਾਂ, ਕੀ ਕਰ ਰਹੇ ਹਾਂ ਕੋਈ ਸਮਝ ਨਹੀਂ ਆ ਰਹੀ। guru ਸਾਹਿਬਾਂ ਦੇ ਉਪਦੇਸ਼ ਨੂੰ ਸਮਝਣ ਦੀ ਅਸੀਂ ਬਿਲਕੁਲ ਕੋਸ਼ਿਸ਼ ਨਹੀਂ ਕਰ ਰਹੇ। ਉਹਨਾਂ ਨੇ ਕਿਹਾ ਹੈ ਸ਼ਬਦ guru ਸੁਰਤ ਧੁਨ ਚੇਲਾ। ਕੀ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ? ਪੜ੍ਹਦੇ ਹਾਂ ਰੋਜ਼, ਸ਼ਬਦ ਵੀ ਪੜ੍ਹਦੇ, kirtan ਵੀ ਹੁੰਦੇ ਇੱਥੇ, ਪਰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿਹੜਾ ਸ਼ਬਦ guru ਹੈ। ਉਹ ਸੁਰਤ ਧੁਨ ਚੇਲਾ, ਉਹ ਸੁਰਤ ਕੀ ਹੈ, ਧੁਨ ਕਿਹੜੀ ਹੈ, ਚੇਲਾ ਕੌਣ ਹੈ, ਕਿਹੜਾ ਸ਼ਬਦ guru ਹੈ? ਅਸੀਂ ਤੇ guru ਕਿਸੇ ਹੋਰ ਨੂੰ ਹੀ ਸਮਝਦੇ ਹਾਂ, ਅਸੀਂ ਤੇ guru ਸਰੀਰਾਂ ਨੂੰ ਸਮਝਿਆ ਹੈ, ਪਰ gurbani ਤੇ ਕੁਝ ਹੋਰ ਕਹਿ ਰਹੀ ਹੈ। ਕਿਉਂ ਨਹੀਂ ਅਸੀਂ ਵਿਚਾਰਨ ਦੀ ਕੋਸ਼ਿਸ਼ ਕੀਤੀ? ਫਿਰ ਬੇੜਾ ਕਿੱਦਾਂ ਪਾਰ ਹੋਏਗਾ, ਕਿੱਦਾਂ ਖਲਾਸੀ ਮੁੱਕੇਗੀ 84 ਤੋਂ? ਕੀ ਮੁੱਕ ਰਹੀ ਹੈ ਕਿਸੇ ਦੀ? ਕੋਈ ਜੋ ਵੀ ਜੀਵ ਅੱਜ ਤੱਕ ਜਾ ਰਿਹਾ ਇਸ ਦੁਨੀਆ ਤੋਂ, ਜਦੋਂ ਜਾ ਰਿਹਾ ਹੈ ਉਹ ਜਾਂਦਿਆਂ ਹੋਇਆਂ ਦੱਸ ਰਿਹਾ ਹੈ ਮੇਰੀ ਖਲਾਸੀ ਹੋ ਗਈ ਹੈ? ਪਤਾ ਹੀ ਨਹੀਂ ਲੱਗਣ ਦਿੰਦਾ। ਨਾਲ ਸੁੱਤੇ ਪਿਆਂ ਨਾਲ ਦੇ ਨੂੰ ਪਤਾ ਨਹੀਂ ਲੱਗਦਾ, ਜਿਹਨੂੰ ਲੈ ਕੇ ਜਾਣਾ ਉਹਨੂੰ ਚੁੱਪ ਕਰਕੇ ਲੈ ਜਾਂਦਾ। ਉਹ ਭਾਈ ਅਸੀਂ ਸਮਝਣਾ ਹੈ, ਸਮਝਣਾ ਹੈ ਤਾਂ ਹੀ ਬੇੜਾ ਪਾਰ ਹੋਣਾ, ਤਾਂ ਹੀ ਖਲਾਸੀ ਹੋਣੀ ਹੈ। ਸ਼ਬਦ guru, ਉਹ ਸ਼ਬਦ ਸਾਡਾ guru ਹੈ, ਉਹ ਜਿਸਨੇ ਅਖਾ ਖੰਡ ਪਤਾਲ ਸਭ ਜੋ ਪੈਦਾ ਕੀਤੇ ਹਨ, ਸ੍ਰਿਸ਼ਟੀ ਜੋ ਪੈਦਾ ਕੀਤੀ ਹੈ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਜੋ ਚਲਾ ਰਿਹਾ ਉਹ ਸ਼ਬਦ ਹੈ। ਉਸੇ ਨੂੰ ਨਾਮ ਕਿਹਾ ਹੈ, ਉਹੀ ਹੁਕਮ ਹੈ।
ਉਹ ਹੈ ਸਾਡਾ guru. ਸੁਰਤ ਧੁਨ ਚੇਲਾ। ਸੁਰਤ ਕੌਣ ਹੈ? ਸੁਰਤ ਕੀ ਹੁੰਦੀ ਹੈ? ਸੁਰਤ, ਉਹ ਭਾਈ ਤੂੰ ਸੁਰਤ ਨਾਲ ਕੰਮ ਕਰ, ਧਿਆਨ ਨਾਲ ਕੰਮ ਕਰ। ਧਿਆਨ ਹੈ ਇਹ ਸੁਰਤ, ਧਿਆਨ ਹੈ ਸਾਡੀ। ਤੇ ਧਿਆਨ ਕੀ ਹੈ? ਮਨ। ਅਸੀਂ ਬਈ ਆਪਣੇ ਕਾਰੋਬਾਰਾਂ ਦਾ ਥੋੜਾ ਜਿਹਾ ਹਟ ਕੇ ਕੋਈ ਇੱਧਰ ਵੀ ਥੋੜਾ ਜਿਹਾ ਇੱਧਰ ਵੀ ਧਿਆਨ ਦਿਆਂਗੇ, ਕਾਰੋਬਾਰਾਂ ਵੱਲ ਹੀ ਧਿਆਨ ਰੱਖਾਂਗੇ, ਫਿਰ ਇੱਧਰ ਧਿਆਨ ਨਹੀਂ ਦਿੱਤਾ ਤੇ ਫਿਰ ਤਾਂ ਹੀ ਸਮਝ ਨਹੀਂ ਨਾ ਆਉਣੀ। ਥੋੜਾ ਜਿਹਾ ਟਾਈਮ ਤੇ ਕੱਢੀਏ। ਸ਼ਬਦ guru ਸੁਰਤ ਧੁਨ ਚੇਲਾ। ਇਹ ਜੋ ਸਾਡਾ ਧਿਆਨ ਹੈ ਉਸ ਸ਼ਬਦ ਦੀ ਧੁਨ ਦੇ ਵਿੱਚ, ਇਹ ਜੋ ਸੁਰਤ ਹੈ, ਇਹ ਜੋ ਸਾਡਾ ਧਿਆਨ ਰੱਖਦਾ, ਇਹੀ ਚੇਲਾ ਹੈ। ਮਨ ਸਾਡਾ ਚੇਲਾ ਹੈ, ਮਨ ਚੇਲਾ ਹੈ, ਉਹ ਸ਼ਬਦ guru ਹੈ ਜਿਸ ਨੇ ਸਭ ਕੁਝ ਪੈਦਾ ਕੀਤਾ। ਸ਼ਬਦੇ ਧਰਤੀ, ਸ਼ਬਦ ਆਕਾਸ਼, ਸ਼ਬਦੇ ਸ਼ਬਦ ਭਇਆ ਪ੍ਰਕਾਸ਼। ਉਹ ਸ਼ਬਦ, ਉਹ ਨਾਮ, ਨਾਮੇ ਹੀ ਤੇ ਸਭ ਕਿਛ ਹੋਆ, ਬਿਨ ਸਤਿਗੁਰ ਨਾਮ ਨਾ ਜਾਪੈ। ਉਹ ਨਾਮੇ ਹੀ ਤੇ ਸਭ ਕਿਛ ਹੋਆ, ਸਭ ਕੁਛ, ਸਭ ਕੁਛ ਦੇ ਵਿੱਚ ਸਾਰਾ ਕੁਛ ਹੀ ਆ ਗਿਆ ਉਸ ਨਾਮ ਦੇ ਜਰੀਏ। ਉਸ ਨੂੰ ਨਾਮ ਕਿਹਾ ਹੈ। ਅਸੀਂ ਨਾਮ ਕਿਹਨੂੰ ਸਮਝਿਆ ਹੋਇਆ ਹੈ? ਅਸੀਂ ਤਾਂ ਬਹੁਤ ਗਲਤੀਆਂ ਕਰ ਰਹੇ ਹਾਂ ਕਿਉਂਕਿ ਅਸੀਂ ਵਿਚਾਰਿਆ ਹੀ ਨਹੀਂ ਹੈ। ਮੇਰੀ ਗੱਲ ਥੋੜੀ ਜੀ ਲੰਬੀ ਨਾ ਹੋ ਜਾਏ, ਮੈਂ ਅੱਗੇ ਸ਼ੁਰੂ ਕਰਦਾ ਹਾਂ ਬਾਣੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਮੈਨੂੰ ਪਰਮੇਸ਼ਰ ਨਾ ਕਿਹੋ, ਨਹੀਂ ਤੇ 84 'ਚ ਜਾਓਗੇ। ਬਸ ਹੁਣ ਅਸੀਂ ਅੱਗੋਂ ਮੰਨਣਾ ਹੈ ਨਹੀਂ ਮੰਨਣਾ ਹੈ ਉਹ ਸਾਡੇ ਉੱਤੇ ਹੈ। ਬਸ ਉਹਨਾਂ ਦੱਸ ਦਿੱਤਾ, ਮੰਨੋ ਨਾ ਮੰਨੋ, ਮੰਨੋਗੇ ਤੇ ਠੀਕ ਹੈ, ਨਹੀਂ ਮੰਨੋਗੇ ਤੇ ਨਰਕ ਕੁੰਡ ਮੇ ਪਰ। ਅੱਗੇ ਮਹਾਰਾਜ ਕਹਿੰਦੇ, ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨਾ ਰੰਚ ਪਛਾਨੋ। ਮੈਂ ਤਾਂ ਦਾਸ ਹਾਂ ਉਹਦਾ, ਮੈਨੂੰ ਦਾਸ ਸਮਝੋ, ਦਾਸ ਜਾਣੋ ਮੈਨੂੰ ਉਹਦਾ। ਮੈਂ ਪਰਮੇਸ਼ਰ ਨਹੀਂ ਹਾਂ, ਮੈਂ ਉਹਦਾ ਹੁਕਮ ਦਾ ਬੱਧਾ ਆਇਆ ਹਾਂ ਇੱਥੇ, ਹੁਕਮ ਦਾ ਬੱਧਾ ਆਇਆ ਹਾਂ। ਜੋ ਮੈਨੂੰ ਹੁਕਮ ਮਿਲਿਆ ਮੈਂ ਉਹ ਕੰਮ ਕਰਨ ਆਇਆ ਹਾਂ ਇੱਥੇ। ਮੈਂ ਉਹ ਕੁਝ ਕਰਨ ਆਇਆ ਹਾਂ ਜੋ ਮੈਨੂੰ ਉਸਨੇ ਹੁਕਮ ਦਿੱਤਾ ਹੈ, ਮੇਰੇ ਪਿਤਾ ਪਰਮੇਸ਼ਰ ਨੇ, ਪਰਮ ਪਿਤਾ ਨੇ। ਮੈਂ ਉਹਦਾ ਹੁਕਮ ਦਾ ਬੱਧਾ, ਹੁਕਮ ਦਾ ਬੱਧਾ ਹੋਇਆ ਆਇਆ। ਕਹਿੰਦੇ ਮੋਕੋ ਦਾਸ ਤਵਨ ਕਾ ਜਾਨੋ, ਮੈਨੂੰ ਉਹਦਾ ਦਾਸ ਮੰਨੋ ਭਾਈ। ਜਾਂ ਮੈਂ ਭੇਦ ਨਾ ਰੰਚ ਪਛਾਨੋ। ਪਰ ਉਹਦੇ ਮੇਰੇ ਵਿੱਚ ਭੇਦ ਨਹੀਂ ਹੈ ਕਿਉਂਕਿ ਮੈਂ ਉਹਦੇ 'ਚ ਸਮਾਇਆ ਹਾਂ, ਮੈਂ ਸਮਾਇਆ ਹਾਂ, ਉਹ ਉਸ ਦੇ ਨਾਲ ਧਿਆਨ ਲਾ ਕੇ ਮੈਂ ਸਮਾਇਆ, ਮੈਂ ਉਹਦੇ ਵਿੱਚ ਰਚਿਆ ਹੋਇਆ, ਲੇਕਿਨ ਮੈਂ ਉਹ ਨਹੀਂ ਹਾਂ, ਉਹ ਨਹੀਂ ਹਾਂ। ਸਮਾਇਆ ਉਹਦੇ ਵਿੱਚ ਜ਼ਰੂਰ ਹਾਂ ਲੇਕਿਨ ਉਹ ਨਹੀਂ ਹਾਂ, ਕਿਉਂਕਿ ਇਹ ਬੂੰਦ ਹੈ, ਇਹ ਸਾਗਰ ਵਿੱਚ ਸਮਾਈ ਹੋਈ ਹੈ ਪਰ ਸਾਗਰ ਨਹੀਂ ਹੈ। ਆਹ ਉਪਦੇਸ਼ ਹੈ ਦੇ ਰਹੇ ਸਾਨੂੰ।
ਕਹਿੰਦੇ ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨਾ ਰੰਚ ਪਛਾਨੋ। ਅੱਗੇ ਮਹਾਰਾਜ ਕਹਿੰਦੇ ਹਨ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਕਿ ਮੈਂ ਉਸ ਪਰਮ ਪੁਰਖ ਦਾ ਦਾਸ ਹਾਂ, ਮੈਂ ਉਸ ਆਪਣੇ ਪਿਤਾ ਪਰਮੇਸ਼ਰ ਦਾ ਦਾਸ ਹਾਂ, ਦਾਸ ਬਣ ਕੇ ਇੱਥੇ ਆਇਆ ਹਾਂ। ਦੇਖਣ ਆਇਓ ਜਗਤ ਤਮਾਸ਼ਾ। ਜੋ ਜਗਤ ਤਮਾਸ਼ਾ ਚੱਲ ਰਿਹਾ ਹੈ, ਜੋ ਝੂਠ ਸੱਚ ਦੀ ਜੰਗ ਚੱਲ ਰਹੀ ਹੈ, ਜੋ ਪਾਪ ਪੁੰਨ ਦੀ ਜੰਗ ਚੱਲ ਰਹੀ ਹੈ, ਜੋ ਭਰਮਾਂ ਦੇ ਵਿੱਚ ਫਸੇ ਹੋਏ ਲੋਕ ਇਸ ਖੇਡ ਨੂੰ ਖੇਡ ਰਹੇ ਹਨ, ਜੋ ਜਨਮ ਤੇ ਮਰਨ ਦੀ ਖੇਡ ਚੱਲ ਰਹੀ ਹੈ, ਜੋ ਮੇਰੇ ਪਿਤਾ ਪਰਮੇਸ਼ਰ ਨੇ ਬਣਾਈ ਹੈ, ਮੈਂ ਉਸ ਨੂੰ ਦੇਖਣ ਆਇਆ ਹਾਂ। ਮੈਂ ਇਹ ਜਗਤ ਦਾ ਤਮਾਸ਼ਾ ਦੇਖਣ ਆਇਆ ਹਾਂ, ਲੇਕਿਨ ਕੁਝ ਕਰਨ ਵੀ ਆਇਆ ਹਾਂ, ਕੁਝ ਹੁਕਮ ਵੀ ਦਿੱਤਾ ਹੈ, ਅੱਗੇ ਦੱਸਣਗੇ। ਇਸ ਕਰਕੇ ਮੈਂ ਉਹਦਾ ਦਾਸ ਹਾਂ, ਮੈਂ ਤੇ ਇਹ ਇੱਕ ਜਗਤ ਦਾ ਤਮਾਸ਼ਾ ਦੇਖਣ ਆਇਆ ਹਾਂ। ਅੱਗੇ ਮਹਾਰਾਜ ਕਹਿੰਦੇ ਹਨ, ਜੋ ਪ੍ਰਭ ਜਗਤ ਕਹਾ ਸੋ ਕਹਿ ਹੋ, ਮਿਰਤ ਲੋਕ ਤੇ ਮੋਨ ਨਾ ਰਹੇ ਹੋ। ਕਹਿੰਦੇ ਜੋ ਮੈਨੂੰ ਪ੍ਰਭ ਨੇ, ਮੇਰੇ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਜੋ ਮੈਨੂੰ ਕਹਿ ਕੇ ਭੇਜਿਆ ਹੈ ਨਾ, ਜੋ ਮੈਨੂੰ ਹੁਕਮ ਦੇ ਕੇ ਭੇਜਿਆ ਹੈ ਇਸ ਜਗਤ ਦੇ ਵਿੱਚ ਕਿ ਭਾਈ ਤੂੰ ਆਹ ਕੁਛ ਕਰਨਾ ਹੈ, ਆਹ ਕੁਛ ਤੂੰ ਕਰਨਾ ਹੈ, ਉਹ ਮੈਂ ਸਾਰਾ ਕੁਛ ਕਰਨਾ, ਮਿਰਤ ਲੋਕ ਤੇ ਮੋਨ ਨਾ ਰਹੇ ਹੋ। ਕਹਿੰਦੇ ਮੈਂ ਇਸ ਮਿਰਤ ਲੋਕ ਤੇ, ਇਸ ਕਲਯੁਗ ਦੇ ਵਿੱਚ ਆ ਕੇ ਆਇਆ ਤੇ ਮੈਂ ਹਾਂ, ਪਰ ਮੈਂ ਮਿਰਤ ਲੋਕ ਤੇ ਮੋਨ ਨਾ ਰਹੇ ਹੋ। ਮੋਨ ਮਤਲਬ ਚੁੱਪ ਕਰਕੇ ਨਹੀਂ ਮੈਂ ਰਹਿਣਾ, ਮੈਂ ਚੁੱਪ ਕਰਕੇ ਰਹਿਣ ਨਹੀਂ ਆਇਆ ਇੱਥੇ। ਮੈਨੂੰ ਕੁਝ ਹੁਕਮ ਦਿੱਤਾ ਹੈ, ਮੈਂ ਉਸ ਹੁਕਮ ਨੂੰ ਪੂਰਾ ਕਰਨਾ, ਹੁਕਮ ਨੂੰ ਪੂਰਾ ਕਰਨ ਆਇਆ ਹਾਂ। ਡੰਕੇ ਦੀ ਚੋਟ ਵਜਾ ਕੇ ਜਾਵਾਂਗਾ ਇੱਥੋਂ, ਦੱਸ ਕੇ ਜਾਵਾਂਗਾ। ਕੀ ਦੱਸਣਾ ਹੈ? ਭਰਮ ਦਾ ਜੋ ਪਖੰਡ ਚੱਲ ਰਿਹਾ ਹੈ, ਉਸ ਪਖੰਡ ਦਾ ਪਰਦਾ ਫਾਸ਼ ਕਰਕੇ ਜਾਵਾਂਗਾ। ਜੋ ਝੂਠ ਤੇ ਸੱਚ ਦੀ ਜੰਗ ਲੱਗੀ ਹੋਈ ਹੈ, ਇਸ ਝੂਠ ਦਾ ਪਰਦਾ ਫਾਸ਼ ਕਰਕੇ ਜਾਵਾਂਗਾ। ਕਿਤਨਾ ਪਰਦਾ ਫਾਸ਼ ਕੀਤਾ ਉਹਨਾਂ ਨੇ, ਬਹੁਤ ਵੱਡਾ ਉਪਦੇਸ਼ ਦਿੱਤਾ, ਬਹੁਤ ਵੱਡਾ, ਬਹੁਤ gurbani ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਕਾਹੇ ਕੋ ਪਾਹਨ ਪੂਜਤ ਹੈ ਪਛੂ, ਪਾਹਨ ਮੇ ਪਰਮੇਸ਼ਰ ਨਾਹੀ। ਕਿੱਡੀ ਵੱਡੀ ਗੱਲ, ਕਿੰਨੂੰ ਚੋਟ ਵੱਜੀ ਹੈ ਇਹ? ਡੰਕੇ ਦੀ ਚੋਟ ਉਹਨਾਂ ਨੇ ਮਾਰੀ ਹੈ, ਡੰਕੇ ਤੇ ਦੱਸਿਆ ਹੈ। ਕਹਿੰਦੇ ਹਨ, ਕਾਹੇ ਕੋ ਪਾਹਨ ਪੂਜਤ ਹੈ ਪਸ਼ੂ, ਇਹ ਪਸ਼ੂ ਲੋਕੋ, ਇਹ ਪੱਥਰ ਕਿਉਂ ਪੂਜਦੇ ਹੋ? ਪਾਹਨ ਮੇ ਪਰਮੇਸ਼ਰ ਨਾਹੀ, ਇਸ ਪੱਥਰ ਦੇ ਵਿੱਚ ਪਰਮੇਸ਼ਰ ਨਹੀਂ ਹੈ, ਇੱਥੇ ਪਰਮੇਸ਼ਰ ਨਹੀਂ ਹੈਗਾ, ਬਾਹਰ ਕਿਤੇ ਪਰਮੇਸ਼ਰ ਨਹੀਂ ਹੈ। ਪਰਮੇਸ਼ਰ ਨੂੰ ਬਾਹਰ ਕਿੱਥੋਂ ਲੱਭਦੇ ਫਿਰਦੇ ਹੋ? ਕਿੱਥੇ ਪੱਥਰਾਂ ਵਿੱਚ ਲੱਭਦੇ ਫਿਰਦੇ ਹੋ? ਉਹ ਤੇ ਤੁਹਾਡੇ ਅੰਦਰ ਹੈ, ਉਹ ਤੁਹਾਨੂੰ ਚਲਾ ਰਿਹਾ ਹੈ ਖੁਦ, ਤੁਸੀਂ ਪਹਿਚਾਣ ਨਹੀਂ ਪਾਏ ਉਹਨੂੰ। ਇਹ ਤੁਹਾਨੂੰ ਚਲਾ ਕੌਣ ਰਿਹਾ ਹੈ? ਅੰਦਰ ਕੌਣ ਹੈ ਤੁਹਾਡੇ? ਆਪਣੇ ਆਪ ਨੂੰ ਪਹਿਚਾਨਣਾ ਸੀ।
ਅੰਦਰੋਂ ਹੀ ਮਿਲ ਪੈਣਾ ਸੀ, ਬਾਹਰ ਨਹੀਂ ਹੈ, ਕਿਤੇ ਦੂਰ ਨਹੀਂ ਹੈ। ਤਾਂ ਸਤਿਗੁਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਕਹਿੰਦੇ ਜੋ ਪ੍ਰਭ ਜਗਤ ਕਹਾ ਸੋ ਕਹੇ ਹੋ, ਮਿਰਤ ਲੋਕ ਤੇ ਮੌਨ ਨਾ ਰਹੇ ਹੋ। ਇੱਥੇ ਮਿਰਤ ਲੋਕ ਤੇ ਮੈਂ ਚੁੱਪ ਕਰਕੇ ਨਹੀਂ ਜਾਣਾ, ਮੈਂ ਡੰਕੇ ਦੀ ਚੋਟ ਦੱਸ ਕੇ ਜਾਣਾ, ਸਾਰਿਆਂ ਨੂੰ ਸਮਝਾ ਕੇ ਜਾਣਾ, ਭਰਮ ਦਾ ਪਰਦਾ ਨਾਸ ਕਰਕੇ ਜਾਣਾ ਮੈਂ ਇੱਥੇ। ਜੋ ਸਮਝਣਗੇ, ਜਿਨ੍ਹਾਂ ਤੇ ਧੁਰ ਤੋਂ ਕਿਰਪਾ ਹੈ, ਉਹ ਸਮਝ ਲੈਣਗੇ, ਉਹ ਸਮਝ ਲੈਣਗੇ ਜੀ। ਉਹਨਾਂ ਵਾਸਤੇ ਹੀ ਆਉਂਦੇ ਹਨ ਉਹ, ਸਮਝਾਉਣ ਤੇ ਸਾਰਿਆਂ ਨੂੰ ਹੀ ਆਉਂਦੇ ਹਨ, ਪਰ ਵਿਰਲੇ ਜੀਵ ਹੁਣ ਜਦ ਉਹ ਸੰਸਾਰ ਵੱਲੋਂ ਨਿਕਲਦੇ ਹੀ ਨਹੀਂ, ਸੰਸਾਰ ਵੱਲੋਂ ਸੰਸਾਰ ਦੇ ਕੰਮਾਂ ਦੇ ਵਿੱਚ ਹੀ ਮੱਕੜੀ ਜਾਲ ਵਾਂਗਾ ਫਸੇ ਰਹਿੰਦੇ ਹਨ, ਫਿਰ ਸਤਿਗੁਰ ਕੀ ਕਰਨ? ਸਤਿਗੁਰ ਨੇ ਤੇ ਸਮਝਾ ਦਿੱਤਾ ਹੁੰਦਾ ਹੈ, ਉਹਨਾਂ ਤੇ ਕੋਈ ਕਸਰ ਨਹੀਂ ਛੱਡੀ ਹੁੰਦੀ ਬਾਣੀ ਵਿੱਚ। ਤੋ ਇਸ ਕਰਕੇ ਭਾਈ ਸਾਡੇ ਫਰਜ਼ ਬਣਦੇ ਹਨ ਕਿ ਅਸੀਂ ਥੋੜਾ ਜਿਹਾ ਟਾਈਮ ਤੇ gurbani ਨੂੰ ਦਈਏ, ਵਿਚਾਰਨ ਨੂੰ ਦਈਏ, ਥੋੜਾ ਜਿਹਾ ਟਾਈਮ ਤੇ ਦਈਏ, ਕੁਝ ਟਾਈਮ ਤੇ ਕੱਢੀਏ ਆਪਣੇ ਪਰਮੇਸ਼ਰ ਵਾਸਤੇ। ਬਹੁਤ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ ਧਾਰਮਿਕ, ਅਸੀਂ ਬਹੁਤ ਵੱਡੀਆਂ ਗੱਲਾਂ ਕਰਦੇ ਹਾਂ, ਬੜੀਆਂ ਜੁੜਨ ਵਾਲੀਆਂ ਗੱਲਾਂ ਕਰਦੇ ਹਾਂ, ਪਰ ਉੱਤੋਂ ਉੱਤੋਂ ਹੀ ਕਰਦੇ ਹਾਂ, ਅੰਦਰੋਂ ਜੁੜੇ ਹੋਏ ਨਹੀਂ ਹਾਂ, ਅੰਦਰੋਂ ਨਹੀਂ ਹਾਂ, ਉੱਤੋਂ ਗੱਲਾਂ ਹਨ ਬਹੁਤ, ਅੰਦਰੋਂ ਪਤਾ ਹੀ ਨਹੀਂ ਹੈ ਸਾਨੂੰ ਉਪਦੇਸ਼ ਕੀ ਦਿੱਤਾ ਹੈ ਮਹਾਰਾਜ ਨੇ, ਪਤਾ ਹੀ ਨਹੀਂ ਹੈ। ਏਡਾ ਵੱਡਾ ਉਪਦੇਸ਼ ਤਾਂ ਅਸੀਂ ਵਾਂਝੇ ਹਾਂ ਇਸ ਉਪਦੇਸ਼ ਤੋਂ, ਸਾਨੂੰ ਪਤਾ ਹੀ ਨਹੀਂ ਉਹ ਕੀ ਦੱਸ ਕੇ ਗਏ ਹਨ ਸਾਨੂੰ। ਤੋ ਸੰਗਤ ਜੀ, ਵਿਚਾਰਨਾ ਹੈ, ਬੇਨਤੀ ਕਰਨੀ ਹੈ, ਨਹੀਂ ਸਮਝ ਆਉਂਦੀ ਮਾਲਕ ਅੱਗੇ ਬੇਨਤੀ ਕਰੋ, ਪਰਮੇਸ਼ਰ ਨੂੰ ਬੇਨਤੀ ਕਰੋ, ਆਪਣੇ ਪਿਤਾ ਨੂੰ ਬੇਨਤੀ ਕਰੋ। ਅੰਦਰ ਹੈ ਉਹ, ਬਾਹਰ ਨਹੀਂ ਹੈ। ਉਹਨੂੰ ਅੰਦਰ ਬੇਨਤੀ ਦੱਸੋ, ਉਹਨੂੰ ਦੱਸੋ ਮੈਨੂੰ ਨਹੀਂ ਪਤਾ ਲੱਗਦਾ, ਮੈਨੂੰ ਸੱਚ ਦਾ ਰਸਤਾ ਸਮਝਾਓ, ਬੁਝਾਓ, ਮੈਨੂੰ ਆਪਣੇ ਰਸਤੇ ਤੇ ਚਲਾਓ। ਸਤਿਗੁਰ ਮੇਰੇ ਪਿਤਾ, ਮੇਰਾ ਪਰਮ ਪਿਤਾ ਪਰਮੇਸ਼ਰ, ਮੈਨੂੰ ਨਹੀਂ ਪਤਾ ਲੱਗਦਾ, ਮੈਨੂੰ ਬਾਣੀ ਤੋਂ ਵੀ ਸਮਝ ਨਹੀਂ ਆਉਂਦੀ, ਮੈਨੂੰ ਦੱਸੋ, ਮੈਨੂੰ ਸਮਝਾਓ। ਉਹ ਕਿਰਪਾ ਕਰਦੇ ਹਨ, ਮਾਲਕ ਹਨ, ਦਿਆਲੂ ਹਨ, ਉਹ ਦਿਆਲੂ ਪਿਤਾ ਹੈ। ਉਹ ਇਸੇ ਕਰਕੇ ਜਨਮ ਇਸੇ ਕਰਕੇ ਦਿੱਤਾ ਹੈ, ਮਨੁੱਖਾ ਜਨਮ ਇਸੇ ਕਰਕੇ ਮਿਲਿਆ, ਉਹ ਸਾਡੀ ਵਾਰੀ ਹੈ, ਉਹ ਪਿਤਾ ਨੂੰ ਮਿਲਣ ਦੀ ਸਾਡੀ ਵਾਰੀ ਹੈ। ਦੱਸਿਆ ਹੈ ਉਹਨਾਂ ਨੇ, ਕਹਿੰਦੇ ਹਨ ਗੋਬਿੰਦ ਮਿਲਣ ਕੀ ਤੇਰੀ ਬਰੀਆ, ਤੇਰੀ ਵਾਰੀ ਹੈ ਗੋਬਿੰਦ ਮਿਲਣ ਦੀ, ਮਨੁੱਖਾ ਦੇਹੀ ਇਸੇ ਕਰਕੇ ਤੈਨੂੰ ਦਿੱਤੀ ਹੈ, ਆ ਜਾ ਤੂੰ ਕੋਸ਼ਿਸ਼ ਤੇ ਕਰ। ਉਹ ਬੱਚਾ ਕੋਸ਼ਿਸ਼ ਕਰੇਗਾ, ਜਦੋਂ ਖੜਾ ਹੋਣ ਦੀ ਕੋਸ਼ਿਸ਼ ਕਰਦਾ ਹੈ ਨਿੱਕਾ ਜਿਹਾ ਬੱਚਾ, ਮਾਂ ਉਂਗਲ ਫੜਾਉਂਦੀ ਹੈ, ਉੱਠ ਪੁੱਤ, ਉੱਠ ਖੜਾ ਹੋ। ਉਹ ਵੀ ਕੋਸ਼ਿਸ਼ ਕਰਦਾ ਹੈ, ਮਾਂ ਵੀ ਕੋਸ਼ਿਸ਼ ਕਰਦੀ ਹੈ, ਪੁੱਤ ਖੜਾ ਹੋ ਜਾਂਦਾ ਹੈ। ਤੇ ਭਾਈ ਕੁਛ ਉਹਦੀ ਮੱਤ ਨੇ ਹੀ ਸਾਨੂੰ ਦੱਸਿਆ ਹੈ ਨਾ ਪਰਮੇਸ਼ਰ ਹੈ, ਤਾਂ ਹੀ ਤੇ ਅਸੀਂ ਗੁਰਦੁਆਰੇ ਜਾਂਦੇ ਹਾਂ, ਮੱਥੇ ਟੇਕਦੇ ਹਾਂ, ਬਾਣੀ ਪੜ੍ਹਦੇ ਹਾਂ, ਪਰਮੇਸ਼ਰ ਦਾ ਨਾਮ ਲੈਂਦੇ ਹਾਂ, ਉਹਨੂੰ ਯਾਦ ਕਰਦੇ ਹਾਂ। ਕਿਉਂ ਕਰਦੇ ਹਾਂ? ਕਿਉਂਕਿ ਮੱਤ ਦਿੱਤੀ ਹੋਈ ਸਾਨੂੰ ਸਮਝ ਤੇ ਹੈ ਨਾ ਪਰਮੇਸ਼ਰ ਹੈ। ਜੇ ਸਮਝ ਹੈ ਤੇ ਫਿਰ ਅਸੀਂ ਇਸੇ ਸਮਝ ਤੋਂ ਕੰਮ ਵੀ ਲਈਏ ਕਿ ਅਸੀਂ ਹਨੇਰੇ ਵਿੱਚ ਹਾਂ, ਕੋਈ ਸਮਝ ਆ ਨਹੀਂ ਰਹੀ, ਕਿ ਜੀਂਦੇ ਜੀ ਸਾਨੂੰ ਮੁਕਤੀ ਕੀ ਮਿਲ ਜਾਏਗੀ? ਕੋਈ ਸਾਨੂੰ ਪਤਾ ਲੱਗ ਜਾਏਗਾ ਕਿ ਸਾਡੀ ਮੁਕਤੀ ਹੋ ਗਈ ਹੈ? ਜੀਂਦੇ ਜੀ ਪਤਾ ਲੱਗਣਾ ਹੈ। ਜੀਵਤ ਮਰੀਏ ਭੌਜਲ ਤਰੀਏ, ਜੀਂਦੇ ਜੀ ਮਰਨਾ ਹੈ। ਮਰਨਾ ਕਿਹਨੇ ਹੈ? ਸਰੀਰ ਨੂੰ ਨਹੀਂ ਮਾਰਨਾ, ਮਨ ਨੂੰ ਮਾਰਨਾ ਹੈ। ਜੀਵਤ ਮਰੀਏ, ਜੀਂਦੇ ਜੀ ਮਨ ਨੂੰ ਮਾਰਨਾ ਹੈ। ਮਨ ਨੂੰ ਮਾਰਨਾ ਕਿਵੇਂ ਹੈ? ਕਿ ਮਨ ਨੂੰ ਥੋੜਾ ਕਿਸ ਤਰ੍ਹਾਂ ਮਾਰਨਾ ਹੈ ਮਨ ਨੂੰ? ਮਨ ਨੂੰ ਮਾਰਨਾ, ਇਹਨੂੰ ਨਿਰਵਿਚਾਰ ਕਰਨਾ ਹੈ। ਇਹਨੂੰ ਸੰਸਾਰ ਵੱਲੋਂ ਇਹਨੂੰ ਤਿਆਗ, ਇਹਦਾ ਮੋਹ ਤਿਆਗਣਾ ਹੈ। ਹੌਲੀ ਹੌਲੀ ਮੋਹ ਤਿਆਗਦੇ ਜਾਣਾ ਹੈ ਇਹਦਾ, ਇਹੀ ਇਹਦਾ ਮਰਨਾ ਹੈ। ਤੋ ਇਸ ਕਰਕੇ ਅਸੀਂ gurbani ਨੂੰ ਵਿਚਾਰੀਏ, ਆਰਾਮ ਨਾਲ ਪੜ੍ਹੀਏ ਤੇ ਉਹ ਉਪਦੇਸ਼ ਨੂੰ ਸਮਝੀਏ। ਬਹੁਤ ਉੱਚਾ ਸੁੱਚਾ ਉਪਦੇਸ਼ ਹੈ, ਮੁਕਤੀ ਦਾ ਉਪਦੇਸ਼ ਹੈ। ਇਸ ਕਰਕੇ ਆਪਾਂ ਉਹਦੇ ਲਾਇਕ ਪੁੱਤ ਬਣੀਏ, gurbani ਨੂੰ ਵਿਚਾਰ ਵਿਚਾਰ ਕੇ ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।